ਅੱਗੇ ਜਾ ਕੇ ਜੀ ਤੁਹਾਨੂੰ ਆਪਾਂ ਹੋ ਸਕਦਾ ਵੀ ਤਾਰਾਂ ਲੱਗੀਆਂ ਹੋਣਗੀਆਂ, ਉਹ ਦਿਖਾਉਣੇ ਆ ਜਾ ਕੇ ਤੁਹਾਨੂੰ ਆਪਾਂ। ਆਲੇ ਦੁਆਲੇ ਦੀ ਦੇਖੋ ਖੂਬਸੂਰਤੀ ਪੰਜਾਬ ਦੀ, ਚੜ੍ਹਦੇ ਪੰਜਾਬ ਦੀ ਖੂਬਸੂਰਤੀ। ਤੇ ਦੂਸਰੀ ਸਾਈਡ ਦੇ ਉੱਤੇ ਲਹਿੰਦਾ ਪੰਜਾਬ ਆ ਜੀ, ਦੇਖ ਸਕਦੇ ਹੋ ਪਿੰਡਾਂ ਦਾ ਰਸਤੇ ਕੱਚੇ ਆ। ਦੋਸਤੋ ਦੇਖੋ ਆਪਣੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਨਾਲ ਹੀ ਇਹ ਦੇਖੋ ਬਿਊਟੀ। ਆਹ ਦੇਖੋ, ਲੱਗਦਾ ਇਹ ਬਹੁਤ ਪੁਰਾਣੇ ਪਿੱਪਲ ਨੇ। ਆਹ ਦੇਖੋ ਜੀ, ਇਧਰੋਂ ਵੀ ਪਾਣੀ ਆਉਂਦਾ, ਇਹ ਵੀ ਦਰਿਆ ਦੇ ਵਿੱਚੋਂ ਨਿਕਲ ਕੇ ਆਉਂਦਾ ਜੀ ਪਾਣੀ। ਇਸ ਟਾਈਮ ਤਾਂ ਹੁਣ ਬੰਦ ਕੀਤਾ ਹੋਇਆ। ਦੇਖੋ ਖੂਬਸੂਰਤੀ ਦੇਖੋ ਚੜ੍ਹਦੇ ਪੰਜਾਬ ਦੀ, ਬਹੁਤ ਸੋਹਣਾ ਲੱਗ ਰਿਹਾ ਜੀ ਘੁੰਮ ਕੇ ਆਹ ਪਿੰਡਾਂ ਦੇ ਵਿੱਚ ਆ ਕੇ। ਦੋਸਤੋ ਸਾਹਮਣੇ ਆਲੂ ਬੀਜੇ ਹੋਏ ਨੇ ਤੇ ਇਹ ਕਿਸੇ ਬਾਬੇ ਦੀ ਜਗ੍ਹਾ ਬਣਾਈ ਹੋਈ ਆ, ਇਹ ਪੀਰਾਂ ਦੀ ਦਰਗਾਹ ਹੈ ਜੀ ਕੋਈ।
ਖੇਤ ਸਾਰੇ ਉੱਥੇ ਦੇ ਆ।
ਦੇਖ ਸਕਦੇ ਹੋ ਜੀ ਆਪਾਂ ਆ ਗਏ ਬਿਲਕੁਲ ਤਾਰਾਂ ਦੇ ਕੋਲ। ਆਹ ਦੇਖ ਸਕਦੇ ਹੋ ਤੁਸੀਂ ਇਹ ਬਾਰਡਰ ਦੀਆਂ ਤਾਰਾਂ, ਉਹ ਸਾਹਮਣੇ ਜੀ ਪਾਕਿਸਤਾਨ ਆ।
ਆਹ ਦੇਖੋ ਜੀ, ਆਹ ਸਾਰਾ ਅੱਗੇ ਪਾਕਿਸਤਾਨ ਆ।
ਆਹ ਦੇਖੋ ਇੱਥੇ ਇਹਨਾਂ ਨੇ ਥੋੜ੍ਹੀ ਜਿਹੀ ਨਦੀ ਵੀ ਆ, ਪਾਣੀ ਵੀ ਛੱਡਿਆ ਹੋਇਆ, ਕੱਢਿਆ ਹੋਇਆ, ਉਹ ਦੂਰ ਤੱਕ ਦੇਖ ਸਕਦੇ ਹੋ ਤੁਸੀਂ। ਇਹ ਬਾਰਡਰ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ ਜੀ। ਉਹ ਸਾਹਮਣਲਾ ਜਿਹੜਾ ਹਿੱਸਾ ਦਿਖਦਾ ਤਾਰਾਂ ਤੋਂ ਪਰਲੇ ਪਾਸੇ ਜੋ ਹੈਗਾ ਉਹ ਪਾਕਿਸਤਾਨ ਹੈ ਜੀ, ਲਹਿੰਦਾ ਪੰਜਾਬ। ਦੇਖੋ ਜੀ ਉਹ ਸਾਹਮਣੇ ਆਪਣੇ ਜੋ ਫਲੈਗ ਆ ਉਹ ਪਾਕਿਸਤਾਨ ਦਾ, ਆਹ ਸਾਹਮਣੇ ਦੇਖ ਸਕਦੇ ਹੋ।
ਇਹ ਸਾਹਮਣੇ ਤਾਰਾਂ ਤੋਂ ਪਾਰ ਆਹ ਬਾਰਡਰ ਲਾਈਨ ਆ ਜੀ, ਦੇਖੋ। ਆ ਸਾਰਾ ਉਧਰ ਦੂਜੀ ਸਾਈਡ ਤੇ ਪਾਕਿਸਤਾਨ ਆ। ਦੋਸਤੋ, ਆ ਨਾਲ ਨਾਲ ਸਾਰੇ ਜੰਗਲ ਆ ਤੇ ਇਹ ਰਸਤਾ ਆਉਂਦਾ ਆਪਣੇ ਚੈੱਕ ਪੋਸਟ ਤੋਂ ਤੇ ਆਹ ਸਾਹਮਣੇ ਪਾਕਿਸਤਾਨ। ਆਹ ਦੇਖੋ ਦੋਸਤੋ, ਆਪਣੇ ਬਾਰਡਰ ਦੇ ਨਾਲ ਨਾਲ ਖੂਬਸੂਰਤੀ। ਆਹ ਦੇਖੋ, ਪਾਣੀ ਇੱਥੇ ਖੜਾ, ਮੀਂਹ ਦਾ ਪਾਣੀ ਆ, ਪਰ ਕਿੰਨਾ ਸੋਹਣਾ ਲੱਗਦਾ ਇੱਥੇ ਦੇਖ ਕੇ, ਜੀ ਲੱਗਦਾ ਜੀ। ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਨਾਲ ਨਾਲ ਬਾਰਡਰ ਦੇ ਬਿਲਕੁਲ ਤਾਰਾਂ ਦੇ ਨਾਲ ਨਾਲ ਦਾ ਰਸਤਾ ਆ ਇਹ। ਆਪਾਂ ਬਿਲਕੁਲ ਨੇੜੇ ਆ ਗਏ। ਉਹ ਸਾਹਮਣੇ ਦੇਖੋ ਜੀ, ਆ ਹੈਗਾ ਉਹੀ ਪਾਣੀ ਆ ਰਿਹਾ ਦੇਖੋ। ਤੇ ਆਹ ਦੇਖੋ ਤੁਸੀਂ, ਉਹ ਸਾਹਮਣੇ ਵੀ ਮਾੜੀ ਮੋਟੀ ਚੈੱਕ ਪੋਸਟ ਬਣਾਈ ਆ ਤੇ ਉਹ ਤਾਰਾਂ ਨੇ ਲੱਗੀਆਂ ਹੋਈਆਂ ਦੇਖੋ ਜੀ ਬਾਰਡਰ ਲਾਈਨ ਦੀਆਂ। ਇੱਕ ਸਾਈਡ ਤੇ ਪਾਕਿਸਤਾਨ ਦੀਆਂ ਤਾਰਾਂ ਲੱਗੀਆਂ ਤੇ ਦੂਜੀ ਸਾਈਡ ਦੇ ਉੱਤੇ ਇੰਡੀਆ ਦੀਆਂ, ਉਹ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਉਹ ਸਾਹਮਣੇ ਦੇਖ ਸਕਦੇ ਹੋ ਨੇੜੇ ਨੇੜੇ ਬਾਰਡਰ।
ਉਹ ਦੇਖੋ ਤਾਰ ਟੁੱਟੀ ਹੋਈ।
ਆਹ ਪਾਣੀ ਨਾਲ ਇੱਥੇ ਕੀਤਾ ਹੋਇਆ ਇਹਨਾਂ ਨੇ। ਖੂਬਸੂਰਤੀ ਦੇਖੋ ਜੀ ਬਾਰਡਰ ਲਾਈਨ ਦੀ, ਬਾਰਡਰ ਦੇ ਬਿਲਕੁਲ ਕੋਲ ਆ। ਤੇ ਦੇਖੋ ਤੁਸੀਂ ਬਾਰਡਰ ਦੀ ਖੂਬਸੂਰਤੀ ਤੇ ਮਜ਼ਾ ਆ ਰਿਹਾ ਜੀ ਘੁੰਮਣ ਦਾ ਸਾਨੂੰ ਇੱਥੇ ਕਾਫੀ। ਉਹ ਪਾਕਿਸਤਾਨ ਵਾਲਿਆਂ ਦੀ ਖੇਤੀ ਹੋ ਰਹੀ ਆ, ਟਰੈਕਟਰ ਉਹਨਾਂ ਦਾ ਚੱਲ ਰਿਹਾ, ਦਿਖਾਉਂਦੇ ਆ ਤੁਹਾਨੂੰ। ਉਹ ਸਾਹਮਣੇ ਦੇਖੋ ਟਰੈਕਟਰ ਜਾ ਰਿਹਾ, ਇਹ ਇਹ ਪਾਕਿਸਤਾਨ ਸਾਈਡ ਦੇ ਉੱਤੇ ਆ। ਦੋਸਤੋ, ਆਪਾਂ ਆ ਗਏ ਹੈਗੇ ਆ ਜੀ ਵਾਪਸ ਬਾਰਡਰ ਤੋਂ ਹੋ ਕੇ ਤੇ ਬਾਕੀ ਤੁਹਾਨੂੰ ਹੋਰ ਕੋਈ ਜਗ੍ਹਾ ਦਿਖਾਉਣੇ ਆ ਫਿਰੋਜ਼ਪੁਰ ਦੇ ਏਰੀਏ ਦੀ, ਚੱਲਦੇ ਆ। ਸਾਹਮਣੇ ਦੋਸਤੋ ਮੁਲਤਾਨੀ ਗੇਟ ਆ, ਇੱਥੋਂ ਪਾਕਿਸਤਾਨ ਮੁਲਤਾਨ ਨੂੰ ਰਸਤਾ ਜਾਂਦਾ ਸੀ। ਆਹ ਸਾਹਮਣੇ ਵਾਲਾ ਰਸਤਾ ਜਿੱਧਰ ਖੜ੍ਹੇ ਹਾਂ ਅਸੀਂ ਬੈਕ ਸਾਈਡ ਦੇ ਉੱਤੇ, ਇੱਧਰ ਮੁਲਤਾਨ ਨੂੰ ਰਸਤਾ ਜਾਂਦਾ। ਇਹ ਇਸੇ ਕਰਕੇ ਮੁਲਤਾਨੀ ਗੇਟ ਰੱਖਿਆ ਨਾਮ, ਫਿਰੋਜ਼ਪੁਰ ਦੇ ਅੰਦਰ ਹੈ ਜੀ ਇਹ। ਆਹ ਦੇਖ ਸਕਦੇ ਜੀ।
ਸੁਣ ਨਹੀਂ ਸਕਦੇ, ਗਾ ਨਹੀਂ ਸਕਦੇ, ਸੀਨੇ ਦੇ ਨਾਲ ਲਾ ਨਹੀਂ ਸਕਦੇ। ਆਪਾਂ ਆਏ ਹੋਏ ਆ ਮੋਗਾ ਸ਼ਹਿਰ ਦੇ ਅੰਦਰ, ਦੇਖਣ ਆਏ ਆ, ਦੇਖਦੇ ਆ ਕੁਝ ਖਾਣ ਪੀਣ ਵਾਲੀ ਚੀਜ਼ ਖਾਂਦੇ ਆ। ਆ ਮਿੱਤਰ ਭੂਸ਼ਣ। ਦੋਸਤੋ, ਆਪਾਂ ਖੜੇ ਹੈਗੇ ਆ ਆਊਟਲੈਟ ਦੇ ਵਿੱਚ। ਆਊਟਲੈਟ ਜਿਹੜੀ ਹੈਗੀ ਆ ਇਹ ਆਪਣੇ ਮੋਗੇ ਅੰਦਰ ਹੈ ਜੀ। ਆਪਾਂ ਮੋਗੇ ਦੇ ਅੰਦਰ ਬਾਹਰਲੀ ਸਾਈਡ ਤੇ ਖੜੇ ਆ, ਦੇਖ ਸਕਦੇ ਹੋ ਤੁਸੀਂ। ਇਹ ਇੱਥੇ ਸਾਰੇ ਬ੍ਰਾਂਡ ਨੇ ਜੀ। ਕੇ ਐਫ ਸੀ ਦਾ ਬ੍ਰਾਂਡ ਆ, ਮੈਕਡੋਨਲਡ ਦਾ, ਤੇ ਇੱਧਰ ਹੈਗਾ ਸਟਾਰਬਕ। ਦੇਖ ਸਕਦੇ ਹੋ ਤੁਸੀਂ, ਇੱਥੇ ਲਗਭਗ ਆਊਟਲੈਟ ਦੇ ਵਿੱਚ ਸਾਰੇ ਬ੍ਰਾਂਡ ਨੇ। ਇਹ ਮੈਕਡੋਨਲਡ ਦਾ ਆ ਗਿਆ। ਇੱਥੇ ਦੇਖੋ ਜੀ, ਇਹ ਇਸ ਆਊਟਲੈਟ ਦੇ ਅੰਦਰ ਦਾ ਬਫਲ ਸਟਰੀਟ ਸਵਾਗਤਮ। ਦੇਖ ਸਕਦੇ ਹੋ ਜੀ ਦੋਸਤੋ, ਦੋ ਬਿਲਡਿੰਗ ਇਹਦੇ ਵਿੱਚ ਦੇਖੋ, ਲਗਭਗ ਮੈਨੂੰ ਲੱਗਦਾ ਵੀ ਪੰਜ ਚਾਰ ਪਿੰਡ ਆ ਜਾਣਗੇ ਇਦਾਂ ਦੀਆਂ ਬਿਲਡਿੰਗਾਂ ਦੇ ਵਿੱਚ। ਆਹ ਦੇਖੋ, ਇੱਕ ਬਿਲਡਿੰਗ ਦੇ ਵਿੱਚ ਬਾਈ ਬਾਈ ਪੱਚੀ ਪੱਚੀ ਫੁੱਟ ਹੈਗਾ, ਦੇਖੋ ਕਿੰਨਾ ਸਿਸਟਮ। ਇਹ ਲੁਧਿਆਣੇ ਦੇ ਬਾਹਰਲੀ ਸਾਈਡ ਤੇ ਆ, ਫਿਰੋਜ਼ਪੁਰ ਰੋਡ ਨੂੰ ਜਾਓ ਤਾਂ। ਦੋਸਤੋ, ਲੁਧਿਆਣੇ ਦੇ ਵਿੱਚ ਟ੍ਰੈਫਿਕ ਕਾਫੀ ਵੱਧ ਚੁੱਕੀ ਆ।
ਦੇਖੋ ਲੁਧਿਆਣੇ ਦੀ ਬਿਊਟੀ, ਬਾਹਰਲੀ ਸਾਈਡਾਂ ਦੀ ਬਿਊਟੀ ਹੈ ਇਹ। ਬੱਸ ਅੱਡਾ ਬੱਦੋਵਾਲ, ਇਹ ਵੀ ਲੁਧਿਆਣੇ ਵਿੱਚ ਪੈਂਦਾ ਜੀ ਪਿੰਡ।